ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਤੇ ਹੋਰ ਵੀ ਜਿਹੜੇ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋਏ ਆ, ਡਰੋ ਨਾ। ਸਾਡੇ ਵੀਰ ਇੱਥੋਂ ਨਿਕਲ ਰਹੇ ਨੇ ਸਮਾਨ ਲੈ ਕੇ। ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਜੇ ਤੁਸੀਂ ਪਾਣੀ ਦੇ ਵਿੱਚ ਫਸੇ ਹੋ, ਉੱਥੋਂ ਤੱਕ ਪਹੁੰਚਾਓਗੇ। ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਡੇ ਪੰਜਾਬੀ ਵੀਰ ਇਹ ਸਾਡੇ ਨਾਲ ਨੇ।
4 ਲੱਖ ਰੁਪਏ ਦਾ ਰਾਸ਼ਨ ਇਕੱਠਾ ਹੋ ਗਿਆ 2 ਦਿਨ ਦੇ ਅੰਦਰ। ਤੋਂ ਜਿਹੜੀ ਅਲੱਗ ਤੋਂ ਗੂਗਲ ਪੇ ਪੇਮੈਂਟ ਆਈਆਂ, ਉਹ ਅਲੱਗ ਤੋਂ ਆਈਆਂ ਜੀ। ਤੇ ਹੁਣ ਸਾਡੇ ਕੋਲ 1000 ਪੇਟੀ ਪਾਣੀ ਦੀ ਆ ਪਹੁੰਚ ਚੁੱਕੀ ਹੈ ਜੀ, ਔਰ 5000 ਦੇ ਨੇੜੇ ਤੇੜੇ ਬਿਸਕੁਟਾਂ ਦੇ ਪੈਕਟ ਇਹ ਪਹੁੰਚ ਚੁੱਕੇ ਆ ਜੀ। ਤੇ ਰਾਸ਼ਨ ਦਾ ਅਸੀਂ ਅਨਲਿਮਟਿਡ, ਅਸੀਂ ਦੱਸ ਨਹੀਂ ਸਕਦੇ ਕਿੰਨਾ ਪਹੁੰਚ ਚੁੱਕਿਆ ਜੀ।
ਜ਼ਿਕਰ ਬਹੁਤ ਹੋ ਗਿਆ, ਆਪਾਂ ਨੂੰ ਫਿਕਰ ਕਰਨੀ ਪੈਣੀ ਹੈ ਹੁਣ, ਠੀਕ ਹੈ। ਜੇ ਆਪਾਂ ਫਿਕਰ ਕਰੂੰਗੇ ਤਾਂ ਪੰਜਾਬ ਦੀ ਹੈਲਪ ਕਰੂੰਗੇ, ਠੀਕ ਹੈ। ਸਾਰਿਆਂ ਤੱਕ ਇਹੀ ਮੈਸੇਜ ਲਾਓ ਬਾਈ, ਫਿਕਰ ਕਰੋ ਤਾਂ ਪੰਜਾਬ ਬਚ ਸਕਦਾ ਹੈ, ਠੀਕ ਹੈ। ਆਪਾਂ ਇੱਕ ਛੋਟੀ ਹਿੰਮਤ ਬਹੁਤ ਵੱਡਾ ਕੁਝ ਕਰ ਸਕਦੀ ਹੈ, ਠੀਕ ਹੈ।
ਕਿਉਂ ਕਰ ਰਹੇ ਹੋ ਪੈਕ?
ਜਿਹੜੇ ਮਾਰੇ ਵਰਗੇ ਫਸੇ ਹੋਏ ਇਨਸਾਨ ਆ, ਉਹ ਪੰਜਾਬ ਵਿੱਚ ਹੜ੍ਹਾਂ ਮਾ ਫਸੇ ਵੇ, ਉਨ ਵਾਸਤੇ ਕਰ ਰਹੇ ਹਾਂ।
ਅੱਜ ਅਸੀਂ ਇਸੀ ਕਰਕੇ ਇਕੱਠੇ ਹੋਏ ਹਾਂ ਕਿ ਪੰਜਾਬ ਨੇ ਸਾਡੇ ਪਿੱਛੇ ਬਹੁਤ ਕੁਝ ਕੀਤਾ। ਅੱਜ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਪੰਜਾਬੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਹੈ।
ਨੌਜਵਾਨ ਵੀਰਾਂ ਦੀ ਫੁੱਲ ਸਪੋਰਟ ਹੈ। ਇੱਥੋਂ ਸਮਾਨ ਦੀ ਕਮੀ ਨਹੀਂ ਆਉਣ ਦੇਵਾਂਗੇ, ਲੇਕਿਨ ਉੱਥੇ ਤੁਸੀਂ ਸਮਾਨ ਹੈ ਉਹ ਸਹੀ ਹੱਥਾਂ ਦੇ ਵਿੱਚ ਪਹੁੰਚਾਉਣੀ ਤੁਹਾਡੀ ਜ਼ਿੰਮੇਵਾਰੀ ਹੈ। ਦੇਖੋ ਜੀ, ਜਿਹੜੇ ਨੌਜਵਾਨ ਸੇਵਾ ਕਰ ਰਹੇ ਉਹਨਾਂ ਵਾਸਤੇ ਚਾਹ ਲੰਗਰ ਦੀ ਵੀ ਇੱਥੇ ਪੂਰਾ ਪ੍ਰਬੰਧ ਹੈ, ਤਾਂ ਕਿ ਜਿਹੜੇ ਨੌਜਵਾਨ ਹੈ ਉਹ ਵੀ ਪਿੱਛੇ ਨਾ ਹਟਣ।
ਲੋਕ ਕੀ ਕਰ ਰਹੇ ਨੇ ਜੀ, ਆਪਣੀ ਪਹਿਲੀ ਸਟਾਕ ਇਕੱਠਾ ਕਰ ਰਹੇ ਆ। ਉਹ ਜਿੱਥੇ ਉਹਨਾਂ ਨੂੰ ਜ਼ਰੂਰਤ ਆ ਨਾ, ਉਹਨਾਂ ਦਾ ਕੁਝ ਅੱਗੇ ਸਾਨੂੰ ਦੱਸੋ ਵੀਡੀਓ 'ਚ ਵੀ, ਪੰਜਾਬ ਦੇ ਸਾਡੇ ਭਰਾ ਜਿੰਨੇ ਵੀ ਦੇਖ ਰਹੇ ਆ, ਉਹ ਦੱਸੋ ਵੀ ਸਾਨੂੰ ਜਿੱਥੇ ਜ਼ਿਆਦਾ ਲੋੜ ਆ ਨਾ, ਸਾਡੇ ਕੋਲ ਇੱਕ ਮੈਸੇਜ ਪਹੁੰਚਾ ਦਿਓ, ਉਹ ਅਸੀਂ ਉੱਥੇ ਤੱਕ ਪਹੁੰਚਣ ਦੀ ਜਿੰਨੀ ਸਾਡੀ ਕੋਸ਼ਿਸ਼, ਜ਼ਰੂਰ ਪਹੁੰਚਾਂਗੇ ਜੀ।
ਉਹ ਪੇਟੀਆਂ ਦੀ ਪੇਟੀਆਂ ਪੈਕ ਕਰਕੇ ਦੇਖੋ ਜੀ ਕਿੰਨਾ ਢੇਰ ਲਾਇਆ ਹੋਇਆ ਹੈ।
ਅਗਰ ਉਹ ਉੱਥੇ ਦੇ ਲੋਕ ਪੰਜਾਬ ਦੇ ਜਿੱਥੇ ਅਸੀਂ ਜਾ ਰਹੇ ਹਾਂ, ਅਗਰ ਸਾਡੀ ਉਹ ਫੁੱਲ ਸਪੋਰਟ ਕਰਨਗੇ ਤਾਂ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜਾ ਰਹਾਂਗੇ।
ਅੱਜ ਅਸੀਂ ਕੈਮਵਾਲਾ ਪਿੰਡ ਪਹੁੰਚੇ ਹਾਂ, ਜਿਹੜਾ ਕਿ ਚੰਡੀਗੜ੍ਹ ਦਾ ਇੱਕ ਪਿੰਡ ਹੈ। ਇੱਥੋਂ ਦੇ ਜਿਹੜੇ ਨੌਜਵਾਨ ਮੁੰਡੇ ਨੇ, ਉਹ ਇੱਥੋਂ ਪੈਕਿੰਗ ਕਰਕੇ ਪੰਜਾਬ ਦੇ ਵਿੱਚ ਭੇਜ ਰਹੇ ਨੇ ਖਾਣ ਪੀਣ ਦੀਆਂ ਚੀਜ਼ਾਂ, ਜਿਹੜੇ ਕਿ ਤੁਹਾਨੂੰ ਪਤਾ ਹੀ ਹੈ ਕਿ 7 ਤੋਂ ਲੈ ਕੇ 9 ਜ਼ਿਲ੍ਹੇ ਜਿਹੜੇ ਹੈਗੇ ਨੇ, ਇੰਨੇ ਪ੍ਰਭਾਵਿਤ ਹੋਏ ਨੇ ਕਿ ਉੱਥੇ ਲੋਕਾਂ ਨੂੰ ਖਾਣ ਵਾਸਤੇ ਰਾਸ਼ਨ ਨਹੀਂ ਮਿਲ ਰਿਹਾ, ਖਾਣ ਵਾਸਤੇ ਰੋਟੀ ਨਹੀਂ ਮਿਲ ਰਹੀ, ਉਹਨਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਚਾਰਾ ਨਹੀਂ ਮਿਲ ਰਿਹਾ, ਬਹੁਤ ਜ਼ਿਆਦਾ ਤਬਾਹੀ ਹੋ ਚੁੱਕੀ ਹੈ। ਤੇ ਲੇਕਿਨ ਸਾਡੇ ਜਿਹੜੇ ਪੰਜਾਬੀ ਵੀਰ ਨੇ, ਪੰਜਾਬੀ ਨੌਜਵਾਨ ਨੇ, ਉਹ ਪਿੱਛੇ ਨਹੀਂ ਹਟ ਰਹੇ। ਜਿੱਥੇ ਕਿ ਨਾਲ ਲੱਗਦੇ ਸੂਬਿਆਂ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਸਾਡੇ ਪੰਜਾਬੀ ਨਾਲ ਲੱਗ ਕੇ ਖੜ੍ਹੇ ਹੁੰਦੇ ਨੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੁੰਦੇ ਨੇ। ਲੇਕਿਨ ਇਹ ਕੈਮਵਾਲਾ ਜਿਹੜਾ ਪਿੰਡ ਹੈ, ਇੱਥੋਂ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਔਰ ਉੱਥੋਂ ਦੇ ਜਿਹੜੇ ਨੌਜਵਾਨ ਨੇ, ਉਹ ਇੱਥੋਂ ਜਿਹੜੇ ਪੈਕਿੰਗ ਕਰਕੇ ਸਮਾਨ ਦੀ, ਉਹ ਰਾਸ਼ਨ ਪਾਣੀ ਜਿਹੜਾ ਹੈਗਾ ਹੜ੍ਹ ਪੀੜਤਾਂ ਵਾਸਤੇ ਚੰਡੀਗੜ੍ਹ ਤੋਂ ਪੰਜਾਬ ਪਹੁੰਚਾ ਰਿਹਾ। ਅਸੀਂ ਉਹਨਾਂ ਵੀਰਾਂ ਨਾਲ ਗੱਲ ਕਰਦੇ ਹਾਂ ਕਿ ਸਤਿ ਸ਼੍ਰੀ ਅਕਾਲ ਵੀਰ ਜੀ। ਬੜੀ ਵੱਡੀ ਗੱਲ ਹੈ ਕਿ ਤੁਸੀਂ ਚੰਡੀਗੜ੍ਹ ਦੇ ਵਿੱਚ ਰਹਿ ਕੇ ਸਮਾਨ ਇਕੱਠਾ ਕਰਕੇ ਤੇ ਪੰਜਾਬ ਦੇ ਵਿੱਚ ਪਹੁੰਚਾ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਤਾਂ ਭਾਜੀ ਅਸੀਂ ਇਹਨਾਂ ਦੀ ਇੱਕ ਛੋਟੀ ਸ਼ੁਰੂਆਤ ਕੱਲ੍ਹ ਕੀਤੀ ਸੀਗੀ। ਅਸੀਂ ਪੰਜ ਸੱਤ ਮੁੰਡੇ ਸੀਗੇ, ਸਾਨੂੰ ਲੱਗਿਆ ਕਿ ਸਾਡੇ ਕੋਲ ਨਹੀਂ ਹੋਣਾ, ਪਰ ਅਸੀਂ ਪਿੱਛੇ ਨਹੀਂ ਹਟੇ। ਅਸੀਂ ਪਹਿਲਾਂ ਟਰਾਲੀਆਂ ਲੈ ਕੇ ਆਪਣੇ ਪੂਰੇ ਪਿੰਡ ਵਿੱਚ ਘੁੰਮੇ ਆ ਵੀ ਤੁਸੀਂ ਜੋ ਵੀ ਸ਼ਰਧਾ ਨਾਲ ਦੇ ਸਕਦੇ ਹੋ। ਤੇ ਸਾਡੇ ਕੋਲ ਮੈਸੇਜ ਆਇਆ ਵੀ ਸਾਨੂੰ ਉੱਥੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬਿਸਕੁਟਾਂ ਦੀ ਲੋੜ ਹੈ, ਤੇ ਅਸੀਂ ਘਰ ਘਰ ਜਾ ਕੇ ਕੁਝ ਇਕੱਠਾ ਕਰਾ। ਤੇ ਪਰਮਾਤਮਾ ਦੀ ਐਜੀ ਕਿਰਪਾ ਹੋਈ ਸਾਡੇ ਤੇ ਕਿ ਅੱਜ ਸਾਡੇ ਕੋਲ ਕਮ ਸੇ ਕਮ 4 ਲੱਖ ਰੁਪਏ ਦਾ ਰਾਸ਼ਨ ਇਕੱਠਾ ਹੋ ਗਿਆ 2 ਦਿਨ ਦੇ ਅੰਦਰ। ਤੋਂ ਜਿਹੜੀ ਅਲੱਗ ਤੋਂ ਗੂਗਲ ਪੇ ਪੇਮੈਂਟ ਆਈਆਂ, ਉਹ ਅਲੱਗ ਤੋਂ ਆਈਆਂ ਜੀ। ਤੇ ਹੁਣ ਸਾਡੇ ਕੋਲ 1000 ਪੇਟੀ ਪਾਣੀ ਦੀ ਆ ਪਹੁੰਚ ਚੁੱਕੀ ਹੈ ਜੀ, ਔਰ 5000 ਦੇ ਨੇੜੇ ਤੇੜੇ ਬਿਸਕੁਟਾਂ ਦੇ ਪੈਕਟ ਇਹ ਪਹੁੰਚ ਚੁੱਕੇ ਆ ਜੀ। ਤੇ ਰਾਸ਼ਨ ਦਾ ਅਸੀਂ ਅਨਲਿਮਟਿਡ, ਅਸੀਂ ਦੱਸ ਨਹੀਂ ਸਕਦੇ ਕਿੰਨਾ ਪਹੁੰਚ ਚੁੱਕਿਆ ਜੀ।
ਆਪਣੀ ਇਹੀ ਅਪੀਲ ਹੈ ਬਾਈ ਵੀ ਜਿਹੜੇ ਵੀ ਯੂਥ ਹੈ ਅਲੱਗ-ਅਲੱਗ ਪਿੰਡਾਂ ਦਾ, 25-30 ਪਿੰਡ ਜਿਹੜੇ ਆਪਣੇ ਬੱਦੀ, ਨਾਲਾਗੜ੍ਹ ਹੋ ਗਿਆ, ਆਪਣਾ ਮੁੱਲਾਂਪੁਰ ਏਰੀਆ ਹੋ ਗਿਆ, ਡੇਰਾਬੱਸੀ ਏਰੀਆ ਹੋ ਗਿਆ, ਵੀ ਵੱਧ ਤੋਂ ਵੱਧ ਮੁੰਡੇ ਸਪੋਰਟ ਕਰੋ। ਵੀ ਜਿਹਦੇ ਕੋਲ ਕੋਈ ਸਾਧਨ ਹੈਗਾ ਜਾ ਸਕਦਾ, ਨਹੀਂ ਸਾਡੇ ਨਾਲ ਜੁੜੋ, ਆਪਾਂ ਨੰਬਰ ਮੈਂਸ਼ਨ ਕਰ ਦਾਂਗੇ ਨੀਚੇ, ਠੀਕ ਹੈ। ਵੀ ਇਹ ਸਾਰਾ ਆਪਣਾ ਯੂਥ ਕੱਲ੍ਹ ਹੀ ਇਕੱਠਾ ਹੋਇਆ, ਠੀਕ ਹੈ। ਸਾਰੇ ਜਿਹੜੇ ਮੁੰਡੇ ਸਾਰੇ ਆਪਣਾ ਕੰਮ ਕਾਰ ਛੱਡ ਕੇ ਨਾ ਸਿਰਫ ਪੰਜਾਬ ਵਾਸਤੇ ਲਈ ਖੜ੍ਹੇ ਆ, ਠੀਕ ਹੈ। ਜੇ ਆਪਾਂ ਨਹੀਂ ਪੰਜਾਬ ਲਈ ਖੜੂਗੇ ਤਾਂ ਕੌਣ ਖੜੂਗਾ? ਇਹ ਆਪਣਾ ਫਰਜ਼ ਹੈ, ਇਨਸਾਨੀਅਤ ਦੇ ਨਾਤੇ ਆਪਣਾ ਧਰਮ ਹੈ ਤੇ ਇਨਸਾਨੀਅਤ ਹੈ। ਵੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ, ਤੁਹਾਡੇ ਰਾਹੀਂ ਵੀ ਨਿਊਜ਼ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿੰਨੇ ਵੀ ਆਪਣਾ ਨਗਰਵਾਸ ਏਰੀਆ ਸਾਰਾ, ਠੀਕ ਹੈ, ਵੀਰ ਸਪੋਰਟ ਕਰੋ, ਠੀਕ ਹੈ।
ਤੇ ਭਾਜੀ, ਇਹ ਦੱਸੋ ਕਿ ਮਤਲਬ ਸਮਾਨ ਚੰਡੀਗੜ੍ਹ ਤੋਂ ਤੁਸੀਂ ਪੰਜਾਬ ਤੱਕ ਕਿੱਥੋਂ ਤੱਕ ਲੈ ਕੇ ਜਾ ਰਹੇ ਹੋ?
ਆਪਣਾ ਡੇਰਾ ਬਾਬਾ ਨਾਨਕ।
ਤੇ ਕਿਵੇਂ ਕਿਵੇਂ ਪਹੁੰਚਾ ਰਹੇ ਹੋ?
ਟਰੱਕਾਂ ਦੇ ਰਾਹੀਂ।
ਆਪਣਾ ਟਰੱਕ ਟਰਾਲੀਆਂ ਲੈ ਕੇ ਜਾ ਰਹੇ ਹਾਂ ਜੀ।
ਅੱਛਾ ਜੀ। ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਜਿੱਦਾਂ ਇੱਥੋਂ ਤੁਸੀਂ ਸਮਾਨ ਪੈਕ ਕਰਕੇ ਇੱਥੇ ਤੁਸੀਂ ਟਰੱਕ ਹਾਇਰ ਕਰਦੇ ਹੋ ਤੇ ਉੱਥੇ ਕਈ ਨੌਜਵਾਨ ਉੱਥੇ ਛੱਡ ਕੇ ਆਉਂਦੇ ਨੇ ਸਮਾਨ।
ਹਾਂਜੀ, ਹਾਂਜੀ, ਉਰੇ ਤੇ
ਆਪਣੀ ਟੀਮ ਜਾਊਗੀ ਉੱਥੇ ਪੂਰੀ ਜੀ, ਆਪਣੀ ਪੂਰੀ ਸੈਟਿੰਗ ਗੱਲਬਾਤ ਹੋ ਰੱਖੀ ਹੈ ਜੀ ਉੱਥੇ।
ਸਾਡੀ ਟੀਮ ਵੀ ਜਾਊਗੀ, ਜਿਹੜੇ ਅਸੀਂ ਕੰਟੈਕਟ ਕੀਤਾ ਉਹ ਉਹਨੇ ਬੰਦਿਆਂ ਨਾਲ ਕਿ ਆਪਾਂ ਉੱਥੇ ਅਗਰ ਸੋਚ ਰਹੇ ਵੀ 4-5 ਦਿਨ ਅਸੀਂ ਰਹਿ ਕੇ ਆਈਏ, ਖੁਦ ਟਰਾਲੀਆਂ ਦੇ ਵਿੱਚ ਜਾ ਜਾ ਕੇ ਜਿੰਨੀ ਸਾਡੀ ਕੋਸ਼ਿਸ਼ ਹੈ, ਘਰ ਘਰ ਜਿੱਥੇ ਨਹੀਂ ਰਾਸ਼ਨ ਪਹੁੰਚ ਰਿਹਾ, ਅਸੀਂ ਉਹ ਸਾਡੀ ਪਹੁੰਚਾਉਣ ਦੀ ਬਿਲਕੁਲ ਬਹੁਤ ਹੀ ਜ਼ਿਆਦਾ ਕੋਸ਼ਿਸ਼ ਹੈ ਜੀ।
ਠੀਕ ਹੈ। ਤੇ ਭਾਜੀ, ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇੱਥੇ ਚੰਡੀਗੜ੍ਹ ਦੇ ਵਿੱਚ ਰਹਿ ਕੇ ਪੰਜਾਬ ਵਾਲਿਆਂ ਦੀ ਮਦਦ ਕਰ ਰਹੇ ਹੋ। ਈਵਨ ਜਦੋਂ ਕਿਸੇ ਹੋਰ ਸੂਬੇ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਖੜਾ ਹੁੰਦਾ, ਤੇ ਤੁਸੀਂ ਵੀ ਉਹਨਾਂ ਦਾ ਇਸ ਟਾਈਮ ਸਾਥ ਦੇ ਰਹੇ ਹੋ।
ਹਾਂਜੀ, ਹਾਂਜੀ। ਇਹ ਤੋਂ ਦੇਖੋ ਜੀ, ਪੰਜਾਬ ਨੇ ਸਾਡੇ ਹਿੰਦੁਸਤਾਨ ਵਿੱਚ ਬਹੁਤ ਜ਼ਿਆਦਾ ਕੁਰਬਾਨੀਆਂ, ਸ਼ਹੀਦੀਆਂ ਦਿੱਤੀਆਂ ਜੀ। ਅੱਜ ਸਾਡੇ ਕੋਲ ਟਾਈਮ ਆ ਗਿਆ ਉਹਨਾਂ ਨਾਲ ਖੜਨ ਦਾ। ਇਹ ਜਿਹੜੀ ਸੇਵਾ ਨਾ ਸਾਡੇ ਲੋਕਾਂ ਦੇ ਘਰ ਚੱਲ ਕੇ ਖੁਦ ਆਈ ਹੈ। ਅੱਜ ਕਹਿੰਦੇ ਨਹੀਂ ਇਨਸਾਨ ਇਨਸਾਨ ਦੇ ਕੰਮ ਆਉਂਦਾ, ਅੱਜ ਸਾਰਿਆਂ ਦੇ ਕੋਲ ਇਨਸਾਨੀਅਤ ਦਿਖਾਉਣ ਦਾ ਟਾਈਮ ਆ ਗਿਆ। ਅੱਜ ਅਸੀਂ ਇਸੀ ਕਰਕੇ ਇਕੱਠੇ ਹੋਏ ਹਾਂ ਕਿ ਪੰਜਾਬ ਨੇ ਸਾਡੇ ਵਿੱਚ ਬਹੁਤ ਕੁਝ ਕੀਤਾ। ਅੱਜ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਪੰਜਾਬੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਹੈ।
ਔਰ ਇੱਕ ਚੀਜ਼ ਹੋਰ ਹੈ ਜੀ, ਆਪਣੇ ਨਾਲ ਦੇ ਜਿੰਨੇ ਵੀ ਪਿੰਡ ਹੈ, ਹਨਾ, 25-30 ਪਿੰਡ ਹੈ, ਸਾਰਿਆਂ ਨੇ ਸਾਥ ਦਿਆ ਜੀ, ਗੱਡ ਕੇ ਸਾਥ ਦੇ ਰਹੇ ਹੈ। ਬਹੁਤ ਕੁਛ ਆ ਰਿਹਾ ਜੀ, ਹੁਣ ਵੀ ਬਹੁਤ ਸਮਾਨ ਦੇ ਰਹੇ ਹੈ, ਹਨਾ, ਬਹੁਤ ਟੋਟਲ ਪਿੰਡ ਸਾਰੇ ਬਹੁਤ ਉਹ ਸਹਾਇਤਾ ਕਰ ਰਹੇ ਜੀ।
ਆਪਾਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਵੀ ਜ਼ਿਕਰ ਬਹੁਤ ਹੋ ਗਿਆ, ਆਪਾਂ ਨੂੰ ਫਿਕਰ ਕਰਨੀ ਪੈਣੀ ਆ ਹੁਣ, ਠੀਕ ਹੈ। ਜੇ ਆਪਾਂ ਫਿਕਰ ਕਰੂੰਗੇ ਤਾਂ ਪੰਜਾਬ ਦੀ ਹੈਲਪ ਕਰੂੰਗੇ, ਠੀਕ ਹੈ। ਸਾਰਿਆਂ ਤੱਕ ਇਹੀ ਮੈਸੇਜ ਲਾਓ ਬਾਈ, ਫਿਕਰ ਕਰੋ ਤਾਂ ਪੰਜਾਬ ਬਚ ਸਕਦਾ ਹੈ, ਠੀਕ ਹੈ। ਆਪਾਂ ਇੱਕ ਛੋਟੀ ਹਿੰਮਤ ਬਹੁਤ ਵੱਡਾ ਕੁਝ ਕਰ ਸਕਦੀ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਭਾਜੀ, ਜਿਹੜੀ ਮੈਂ ਇੱਕ ਚੀਜ਼ ਦੇਖ ਰਿਹਾ ਕਿ ਤੁਸੀਂ ਚੰਡੀਗੜ੍ਹ ਦੇ ਵਿੱਚ ਇਹ ਪਿੰਡ ਹੈ ਕੈਂਮ ਵਾਲਾ, ਲੇਕਿਨ ਸਾਰੇ ਵੀਰ ਇੱਥੇ ਪੰਜਾਬੀ ਬੋਲ ਰਹੇ ਨੇ, ਇਹਦਾ ਮਤਲਬ ਕਿ ਇਹ ਪੰਜਾਬੀ ਨੇ। ਚੰਡੀਗੜ੍ਹ ਨੂੰ ਵੈਸੇ ਉਹ ਸਾਰੇ ਪੁਆਧੀ ਏਰੀਆ, ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਪੰਜਾਬ ਚੋਂ ਹੀ ਕੱਟ ਕੇ ਚੰਡੀਗੜ੍ਹ ਬਣਿਆ, ਪੁਆਧੀ ਏਰੀਆ ਜਿਹੜਾ ਕੱਟ ਕੇ ਚੰਡੀਗੜ੍ਹ ਸਾਰਾ ਪੁਆਧੀ ਏਰੀਆ ਹੈ। ਲੇਕਿਨ ਇਹ ਚੰਡੀਗੜ੍ਹ ਚਲੋ ਇੱਕ ਅਲੱਗ ਮੰਨਿਆ ਜਾਂਦਾ, ਲੇਕਿਨ ਇਹ ਵੀਰ ਸਾਰੇ ਪੰਜਾਬੀ ਬੋਲ ਰਹੇ, ਇਹਦਾ ਮਤਲਬ ਇਹ ਪੰਜਾਬੀ ਹੈ। ਔਰ ਪੰਜਾਬੀ ਵੀਰਾਂ ਦੇ ਵਿੱਚ ਇੰਨਾ ਜਜ਼ਬਾ ਹੁੰਦਾ ਹੈ ਕਿ ਜੇ ਕੋਈ ਮਤਲਬ ਕਿ ਨਾਲ ਲੱਗਦੇ ਬੰਦੇ ਨੂੰ ਕਿਸੇ ਹੈਲਪ ਦੀ ਜ਼ਰੂਰਤ ਪਵੇ, ਉਹ ਖੜੇ ਹੁੰਦਾ, ਲੇਕਿਨ ਆਪਣੇ ਪੰਜਾਬ ਨੂੰ ਇਸ ਟਾਈਮ ਜ਼ਰੂਰਤ ਹੈ ਤਾਂ ਸਾਰੇ ਵੀਰ ਆਪਣੇ ਨਾਲ ਖੜੇ ਨੇ ਜੀ। ਵੀ ਕਿੰਨਾ ਕੁ ਸਮਾਨ ਹੁਣ ਤੱਕ ਇਕੱਠਾ ਹੋ ਚੁੱਕਿਆ?
ਸਮਾਨ ਤਾਂ ਭਾਜੀ ਲਗਭਗ 1000 ਪੇਟੀ ਸਾਡੇ ਕੋਲ ਪਾਣੀ ਦੀ ਹੋ ਗਈ ਹੈ ਤੇ ਬਿਸਕੁਟ ਦਾ ਕਹਿਣ ਦਾ ਮਤਲਬ ਕਿ 5-7 ਹਜ਼ਾਰ ਪੈਕਟ ਸਾਡੇ ਕੋਲ ਪਹੁੰਚ ਚੁੱਕਿਆ ਜੀ। ਤੇ ਪਸ਼ੂਆਂ ਲਈ ਚਾਰਾ 30 ਕੁਇੰਟਲ ਸਾਡੇ ਕੋਲ ਆਪਣਾ ਚੋਕਰ ਪਹੁੰਚ ਚੁੱਕੀ ਹੈ ਜੀ। ਤੇ ਹੋਰ ਜਿਹੜੇ ਪਸ਼ੂਆਂ ਕੋਲ ਚਾਰਾ, ਉਹ ਵੀ ਕਾਫੀ ਜ਼ਿਆਦਾ ਪਹੁੰਚ ਸਾਡੇ ਕੋਲ ਚੁੱਕਿਆ ਜੀ। ਬਾਕੀ ਸੁੱਕਾ ਰਾਸ਼ਨ ਹੋ ਗਿਆ, ਜਿਵੇਂ ਆਪਣਾ ਚਾਵਲ, ਚੀਨੀ ਹੋ ਗਈ ਜੀ, ਆਟਾ ਕਮ ਸੇ ਕਮ ਸਾਡੇ ਕੋਲ 10 ਕੁਇੰਟਲ ਦੇ ਨੀਅਰ ਅਬਾਊਟ ਪਹੁੰਚ ਚੁੱਕਿਆ ਜੀ।
ਭਾਜੀ, ਇੱਕ ਗੱਲ ਮੈਨੂੰ ਇਹ ਦੱਸੋ ਕਿ ਜੇ ਬਾਈ ਚਾਂਸ ਕਿਸੇ ਨੇ ਸਾਡੀ ਵੀਡੀਓ ਰਾਹੀਂ ਜਾਂ ਫਿਰ ਵੈਸੇ ਕਿਸੇ ਨੇ ਕੋਈ ਮਦਦ ਕਰਨੀ ਹੋਵੇ ਤੇ ਇਹ ਕਿੱਥੇ ਆਣ?
ਇਹ ਜੀ ਆਪਣਾ ਐਡਰੈਸ ਹੈ ਪਿੰਡ ਕੈਂਵਾਲਾ, ਯੂਟੀ ਚੰਡੀਗੜ੍ਹ, ਤੇ ਲੱਖ ਦਾਤਾ ਪੀਰ ਦਰਬਾਰ ਹੈ ਕੈਂਵਾਲੇ ਦਾ ਮਸ਼ਹੂਰ, ਨੀਅਰ ਗੌਰਮੈਂਟ ਸਕੂਲ ਜੀ।
ਠੀਕ ਹੈ ਜੀ। ਇਹ ਮਤਲਬ ਕਿ ਕੋਈ ਕਲੱਬ ਹੈ ਕਿ ਜਾਂ ਫਿਰ ਪੂਰੇ ਪਿੰਡ ਦੇ ਮਤਲਬ ਕਿ ਨੌਜਵਾਨ ਦੇ ਇਕੱਠੇ?
ਪੂਰੇ ਪਿੰਡ ਦਾ ਨੌਜਵਾਨ ਹੈ ਜੀ।
ਪੂਰੇ ਪਿੰਡ ਦਾ ਨੌਜਵਾਨ ਹੈ ਜੀ, ਯੂਥ ਹੈ ਜੀ ਸਾਰਾ।
ਠੀਕ ਹੈ ਜੀ, ਠੀਕ ਹੈ ਭਾਜੀ, ਇੱਕ ਵਾਰੀ ਸਾਨੂੰ ਦਿਖਾ ਦਿਓ ਕਿ ਕਿੱਥੇ ਪੈਕਿੰਗ ਹੋ ਰਹੀ ਹੈ। ਤਾਂ ਅਸੀਂ ਭਾਜੀ ਹੁਣ ਤੱਕ ਮੈਨੂੰ ਇਹ ਦੱਸੋ ਕਿ ਕੋਈ ਹੁਣ ਤੱਕ ਸਮਾਨ ਭੇਜਿਆ ਉੱਥੋਂ, ਰਵਾਨਾ ਕੀਤਾ ਕੋਈ?
ਹਾਲੀ ਅਸੀਂ ਕਿਤੇ ਨਹੀਂ ਭੇਜਿਆ ਜੀ। ਹਾਲੀ ਸਾਡੀ ਕੱਲ ਟਰੈਕਟਰ ਟਰਾਲੀਆਂ ਪਹੁੰਚ ਜਾਣਗੀ। ਅਸੀਂ ਬਾਰਿਸ਼ ਕਰਕੇ ਨਾ ਪੂਰਾ ਤਰਪਾਲਾਂ ਲੈ ਕੇ ਆਏ ਆ, ਉਹ ਕਰਾਂਗੇ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਕੁਝ ਗੱਡੀਆਂ ਵੀ ਸਾਡੇ ਨਾਲ ਜਾਣਗੀਆਂ ਜੀ। ਉਸ ਤੋਂ ਬਾਅਦ ਜਿਵੇਂ ਪੈਕਿੰਗ ਹੁੰਦੀ ਆ, ਆਪਾਂ ਰਾਤ ਨੂੰ ਨਿਕਲ ਜਾਂਗੇ ਜੀ ਇੱਥੋਂ।
ਪੰਜਾਬੀ ਵੀਰਿਓ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਤੇ ਹੋਰ ਵੀ ਜਿਹੜੇ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋਏ ਆ, ਡਰੋ ਨਾ। ਸਾਡੇ ਵੀਰ ਇੱਥੋਂ ਨਿਕਲ ਰਹੇ ਨੇ ਸਮਾਨ ਲੈ ਕੇ। ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਜੇ ਤੁਸੀਂ ਪਾਣੀ ਦੇ ਵਿੱਚ ਫਸੇ ਹੋ, ਉੱਥੋਂ ਤੱਕ ਪਹੁੰਚਾਓਗੇ। ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਡੇ ਪੰਜਾਬੀ ਵੀਰ ਇਹ ਸਾਡੇ ਨਾਲ ਨੇ।
ਬਾਈ ਜੀ, ਸਾਨੂੰ ਉੱਥੇ ਮੈਸੇਜ ਆ ਰਿਹਾ ਸੁਣਨ ਚ ਕਿ ਉੱਥੇ ਰਾਸ਼ਨ ਕਾਫੀ ਜ਼ਿਆਦਾ ਇਕੱਠਾ ਹੋ ਚੁੱਕਿਆ, ਕਿ ਕੁਝ ਲੋਕ ਬੇਅਦਬੀ ਕਰ ਰਹੇ, ਕਹਿਣ ਦਾ ਮਤਲਬ ਕਿ ਜਿਹਨਾਂ ਨੂੰ ਜ਼ਰੂਰਤ ਆ ਉੱਥੇ ਸਮਾਨ ਨਹੀਂ ਪਹੁੰਚ ਰਿਹਾ। ਉਹ ਸਮਾਨ ਸੁਣਨੇ ਚ ਆ ਰਿਹਾ, ਵੀਡੀਓ 'ਚ ਅਸੀਂ ਦੇਖ ਰਹੇ ਹਾਂ ਕਿ ਲੋਕ ਕੀ ਕਰ ਰਹੇ ਨੇ, ਆਪਣੀ ਪਹਿਲੀ ਸਟਾਕ ਇਕੱਠਾ ਕਰ ਰਹੇ ਆ। ਉਹ ਜਿੱਥੇ ਉਹਨਾਂ ਨੂੰ ਜ਼ਰੂਰਤ ਆ ਨਾ, ਉਹਨਾਂ ਦਾ ਕੁਝ ਅੱਗੇ ਸਾਨੂੰ ਦੱਸੋ ਵੀਡੀਓ 'ਚ ਵੀ, ਪੰਜਾਬ ਦੇ ਸਾਡੇ ਭਰਾ ਜਿੰਨੇ ਵੀ ਦੇਖ ਰਹੇ ਆ, ਉਹ ਦੱਸੋ ਵੀ ਸਾਨੂੰ ਜਿੱਥੇ ਜ਼ਿਆਦਾ ਲੋੜ ਆ ਨਾ, ਸਾਡੇ ਕੋਲ ਇੱਕ ਮੈਸੇਜ ਪਹੁੰਚਾ ਦਿਓ, ਉਹ ਅਸੀਂ ਉੱਥੇ ਤੱਕ ਪਹੁੰਚਣ ਦੀ ਜਿੰਨੇ ਸਾਡੀ ਕੋਸ਼ਿਸ਼ ਜ਼ਰੂਰ ਪਹੁੰਚਾਂਗੇ ਜੀ, ਜਿੱਥੇ ਉੱਥੇ ਸਮਾਨ ਨਹੀਂ ਪਹੁੰਚ ਰਿਹਾ
ਜਿੱਥੇ ਜ਼ਿਆਦਾ ਜ਼ਰੂਰਤ ਹੈ ਨਾ ਜੀ, ਜਿੱਥੇ ਜ਼ਿਆਦਾ ਜ਼ਰੂਰਤ ਆ, ਉੱਥੇ ਸਾਨੂੰ ਮੈਸੇਜ ਪਹੁੰਚਾ ਦਿਓ ਵੀ ਉੱਥੇ ਅਸੀਂ ਪਹੁੰਚ ਜੂਗੇ ਜੀ।
ਸਾਡੇ ਵੀ ਉੱਥੇ ਪੱਤਰਕਾਰ ਵੀਰ ਪਹੁੰਚੇ ਹੋਏ ਨੇ। ਬਹੁਤ ਸਾਰੇ ਪੱਤਰਕਾਰਾਂ ਨੂੰ ਮੈਂ ਵੀ ਅਪੀਲ ਕਰਦਾ ਹਾਂ ਕਿ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੱਸੋ ਕਿ ਕਿੱਥੇ ਸਮਾਨ ਦੀ ਜ਼ਿਆਦਾ ਲੋੜ ਹੈ, ਕਿੱਥੇ ਵੀਰ ਸਮਾਨ ਨੂੰ ਪਹੁੰਚਾਉਣ, ਤਾਂ ਕਿ ਜਿਹੜੀ ਸਮਾਨ ਦੀ ਹੈ ਇੱਥੋਂ ਬਹੁਤ ਮੁਸ਼ਕਲ ਦੇ ਨਾਲ ਇਕੱਠਾ ਕਰਕੇ ਇਹ ਲੈ ਕੇ ਜਾਣਗੇ ਤੇ ਉੱਥੋਂ ਤੱਕ ਬੰਦੇ, ਜਿਹਨਾਂ ਬੰਦਿਆਂ ਨੂੰ ਜ਼ਰੂਰਤ ਹੈ, ਉੱਥੋਂ ਤੱਕ ਪਹੁੰਚੇ, ਤਾਂ ਹੀ ਇਹਨਾਂ ਦਾ ਮਿਸ਼ਨ ਕਾਮਯਾਬ ਹੋਏਗਾ। ਇਹ ਅਸੀਂ ਦੇਖਦੇ ਹਾਂ ਕਿ ਇਹ ਜਿੱਥੇ ਪੈਕਿੰਗ ਹੋ ਰਹੀ ਹੈ, ਉੱਥੇ ਦੀ ਇੱਕ ਝਾਕ ਮਾਰਦੇ ਹਾਂ। ਲੱਖ ਦਾਤਾ ਲਾਲਾਵਾਲਾ ਪੀਰ ਦੇ ਵਿੱਚ ਆਹ ਸੇਵਾ ਜਿਹੜੀ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਨਿੱਕੇ ਨਿੱਕੇ ਜਿਹੜੇ ਜਵਾਕ ਨੇ, ਉਹ ਵੀ ਪੈਕਿੰਗ ਦੇ ਵਿੱਚ ਲੱਗੇ ਹੋਏ ਨੇ। ਨੌਜਵਾਨ ਹੋ ਗਿਆ, ਬੰਦਾ ਹੋ ਗਿਆ, ਕੋਈ ਵੀ ਹੋ ਗਿਆ, ਇਹ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅੱਗੇ ਹੋ ਰਹੇ। ਤੁਸੀਂ ਦੇਖ ਸਕਦੇ ਹੋ ਕਿ ਨਿੱਕੇ ਨਿੱਕੇ ਬੱਚਿਆਂ ਲਈ ਰਸ, ਨਮਕੀਨ, ਬਿਸਕੁਟ ਤੇ ਮੈਗੀ ਇਹ ਪੈਕ ਕਰਕੇ ਦੇ ਰਹੇ ਨੇ। ਅਸੀਂ ਬੱਚੇ ਨਾਲ ਵੀ ਗੱਲ ਕਰਦੇ ਹਾਂ। ਕੀ ਹਾਲ ਹੈ ਬਾਈ?
ਵਧੀਆ ਹੈ ਜੀ।
ਕਿੰਨੇ ਪੈਕਟ ਪੈਕ ਕਰਤੇ ਹੁਣ ਤੱਕ?
ਪਤਾ ਨਹੀਂ, 100 ਕਰਦੇ ਹੋਣੇ।
ਅੱਛਾ ਜੀ, ਮਤਲਬ ਕਿ ਤੁਸੀਂ ਸਾਰੇ ਕਦੋਂ ਤੋਂ ਲੱਗੇ ਹੋਏ ਪੈਕ ਕਰਨ?
ਹੋ ਗਿਆ ਹੋਣਾ 3-4 ਘੰਟੇ।
ਅੱਛਾ ਜੀ, ਤੇ ਕੀ ਕੀ ਪੈਕ ਕੀਤਾ ਹੈ ਹੁਣ ਤੱਕ?
ਰਸ, ਬਿਸਕੁਟ, ਨਮਕੀਨ, ਚਨੇ ਵੀ ਹੋਣੇ ਪਹਿਲਾਂ ਔਰ ਰਸ।
ਬਾਈ, ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਹਾਂਜੀ, ਅੱਠਵੀਂ 'ਚ।
ਕੀ ਨਾਮ ਹੈ?
ਦੁਸ਼ਾਂਤ।
ਕਿੰਨੇ ਲਿਫਾਫੇ ਹੁਣ ਤੱਕ ਪੈਕ ਕੀਤੇ ਆ?
ਹੁਣੇ ਤੱਕ 100-200 ਤੱਕ।
ਅੱਛਾ, ਜਿਹੜੇ ਇਹ ਕੀ ਕੀ ਪੈਕ ਕੀਤਾ ਹੁਣ ਤੱਕ?
ਇਹ ਤੱਕ ਨਮਕੀਨ, ਬਿਸਕੁਟ, ਮੈਗੀ, ਰਸ, ਐਸੀ ਬਹੁਤ ਚੀਜ਼ਾਂ ਕਰੀ।
ਕਿਉਂ ਕਰ ਰਹੇ ਹੋ ਪੈਕ?
ਜਿਹੜੇ ਮਾਰੇ ਵਰਗੇ ਫਸੇ ਹੋਏ ਇਨਸਾਨ ਆ, ਉਹ ਪੰਜਾਬ ਵਿੱਚ ਹੜ੍ਹ ਮਾ ਫਸੇ ਵੇ, ਉਨ ਵਾਸਤੇ ਕਰ ਰਹੇ ਹਾਂ।
ਠੀਕ ਹੈ। ਯਾਰ, ਤੁਸੀਂ ਤਾਂ ਬਹੁਤ ਵੱਡਾ ਕੰਮ ਕਰ ਰਹੇ ਹੋ, ਜਿਹੜੇ ਕਿ ਮਤਲਬ ਕਿ ਲੋਕ ਪਹਿਲਾਂ ਸੋਚਦੇ ਨੇ ਕਰਨ ਤੋਂ ਪਹਿਲਾਂ ਕਿ ਅਸੀਂ ਕਰੀਏ ਕਿ ਨਾ ਕਰੀਏ। ਤੁਸੀਂ ਮਤਲਬ ਕਿ ਇਸ ਉਮਰ ਦੇ ਵਿੱਚ ਕਿਸੇ ਦੇ ਹੈਲਪ ਲਈ ਤੁਸੀਂ ਆਪਣਾ ਟਾਈਮ ਭੰਨ ਕੇ ਤੁਸੀਂ ਇਹ ਕੰਮ ਕਰ ਰਹੇ ਹੋ, ਹਨਾ? ਕੀ ਕਹਿਣਾ ਚਾਹੁੰਦੇ ਹੋ ਉਹ ਵੀਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹੜ੍ਹ ਦੇ ਵਿੱਚ ਫਸੇ ਹੋਏ ਆ?
ਉਹਨਾਂ ਨੂੰ ਕਹਿਣਾ ਚਾਹੁੰਦੇ ਨੇ ਕਿ ਆਪਣੇ ਘਰਾਂ ਵਿੱਚ ਰਹੋ, ਸੇਫ ਰਹੋ। ਜਿੰਨਾ ਆਪ ਸੇਫ ਰਹਿ ਸਕਦੇ ਹੋ, ਉਨਾ ਆਪ ਸੇਫ ਰਹੋ।
ਆਹ ਦੇਖੋ ਜੀ, ਨਿੱਕੇ ਨਿੱਕੇ ਬੱਚਿਆਂ ਦੇ ਵਿੱਚ ਵੀ ਇੰਨਾ ਜਜ਼ਬਾ ਹੈ ਕਿ ਉਹ ਆਪਣੇ ਜਿਹੜੇ ਪੰਜਾਬੀ ਵੀਰ ਨੇ, ਉਹਨਾਂ ਨੂੰ ਮੁਸ਼ਕਲ ਨਹੀਂ ਆਉਣ ਦੇਣਗੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੰਨੇ ਲਿਫਾਫਿਆਂ ਦਾ ਢੇਰ, ਇੰਨੇ ਲਿਫਾਫਿਆਂ ਦਾ ਢੇਰ ਲੱਗਾ ਹੋਇਆ ਹੈ। ਮੈਨੂੰ ਲੱਗਦਾ ਹੈ ਕਿ ਬਿਲਕੁਲ ਪੰਜਾਬ ਦੇ ਵਿੱਚ ਕੋਈ ਮੁਸ਼ਕਲ ਨਹੀਂ ਆ ਸਕਦੀ। ਇਹ ਰੱਬ ਦੀ ਮਾਰ ਹੈ, ਚਲੋ ਅਸੀਂ ਉਹਨੂੰ ਕਰਦੇ ਹਾਂ ਕਿ ਕੁਦਰਤੀ ਆਫਤ ਆਈ ਹੈ, ਲੇਕਿਨ ਰਾਸ਼ਨ ਵੱਲੋਂ, ਖਾਣ ਪੀਣ ਵੱਲੋਂ ਪਤਾ ਨਹੀਂ ਕਿੱਥੋਂ ਆਈ ਜਾ ਰਿਹਾ ਸਮਾਨ। ਇਹ ਸਿਰਫ ਰੱਬ ਦੀ ਦੇਣ ਹੈ। ਅਸੀਂ ਹੋਰ ਵੀ ਵੀਰ ਨਾਲ ਗੱਲ ਕਰਦੇ ਹਾਂ, ਉਹ ਪੇਟੀਆਂ ਦੀ ਪੇਟੀਆਂ ਪੈਕ ਕਰਕੇ, ਦੇਖੋ ਜੀ ਕਿੰਨਾ ਢੇਰ ਲਾਇਆ ਹੋਇਆ ਹੈ। ਉਹ ਪੁੱਛਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਵੀਰੇ, ਕਦੋਂ ਤੋਂ ਤੁਸੀਂ ਮਤਲਬ ਕਿ ਪੈਕਿੰਗ?
ਕੱਲ੍ਹ ਤੋਂ ਲੱਗੇ ਹੋਏ ਆ ਜੀ, ਕੱਲ੍ਹ ਦੁਪਹਿਰ ਤੋਂ।
ਅੱਛਾ ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜੇ ਵੀਰ ਆਪਣੇ ਹੜ੍ਹ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਈ ਇਹ ਜੀ, ਉਹਨਾਂ ਦੀ ਹੈਲਪ ਕਰਨ ਲੱਗੇ ਹੋਏ ਆ ਜੀ, ਜਿਨ੍ਹਾਂ ਨੂੰ ਮਤਲਬ ਮੈਸਾਂ ਮੱਝਾਂ ਕਰਕੇ ਦਿੱਕਤ ਆ ਰਹੀਆਂ, ਉਹਨਾਂ ਦੀ ਹੈਲਪ ਕਰਨ ਲੱਗੇ ਹੋਏ ਜੀ। ਬਾਕੀ ਸਾਰੇ ਆਪਣੇ ਬਾਈ ਪਿੰਡ ਦੇ ਹੈ ਜੀ, ਬੜੇ ਬੜੇ। ਉੱਧਰ ਵੀ ਸਮਾਨ ਪਿਆ ਜੀ ਕਾਫੀ, ਕਾਫੀ ਸਮਾਨ ਇੱਧਰ ਪਿਆ, ਬਾਕੀ ਆ ਰਿਹਾ ਜੀ ਹੋਰ ਪਿੰਡਾਂ ਤੋਂ। ਸਾਰਾ ਇਕੱਠਾ ਕਰਕੇ ਲੈ ਜਾਵਾਂਗੇ ਜੀ।
ਅੱਛਾ, ਤੁਸੀਂ ਮਤਲਬ ਕਿ ਇਹ ਕਿਵੇਂ ਲੋਕਾਂ ਨੂੰ ਦੱਸਿਆ ਤੇ ਕਿਵੇਂ ਪਿੰਡਾਂ ਵਾਲੇ ਲੋਕਾਂ ਤੱਕ ਗੱਲ ਪਹੁੰਚੀ ਕਿ ਇੱਥੇ ਵੀ ਸੇਵਾ ਹੋ ਰਹੀ ਹੈ, ਤੁਸੀਂ ਇੱਥੇ ਸਮਾਨ ਪਹੁੰਚਾਓ, ਅਸੀਂ ਪੈਕਿੰਗ ਕਰ ਕਰਕੇ ਅੱਗੇ ਲੈ ਕੇ ਜਾਵਾਂਗੇ? ਕਿੱਥੋਂ ਤੁਸੀਂ ਮਤਲਬ ਕਿਵੇਂ ਪਹੁੰਚਾਇਆ ਇਹ?
ਆਪਣੇ ਜੀ ਲੱਖੀ ਵੀਰ ਜੀ ਹੈ ਜੀ, ਉਹ ਖੜੇ ਆ। ਅੱਛਾ ਜੀ। ਤਾਂ ਉਹਨਾਂ ਨੇ ਇੱਕ ਵੀਡੀਓ ਪਾਈ ਸੀ, ਤਾਂ ਉਹਨਾਂ ਤੋਂ ਥੋੜ੍ਹਾ ਅਵੇਅਰ ਹੋ ਗਏ, ਤਾਂ ਫਿਰ ਸਾਰੇ ਸਾਰੇ ਇਕੱਠੇ ਹੋ ਗਏ ਭਾਈ ਆਪਣੇ, ਤਾਂ ਉਹਨਾਂ ਕਰਕੇ ਫਿਰ ਇਕੱਠੇ ਹੋ ਗਏ ਵੀ ਸਾਰਿਆਂ ਨੇ ਚੰਦਾ ਜੋੜਨਾ ਇਕੱਠਾ ਕਰਤਾ, ਲਾਗੇ ਪਾਸੇ ਪਹੁੰਚ ਗਈ ਜੀ।
ਹੁਣ ਤੱਕ ਤੁਸੀਂ ਕਿੰਨੀਆਂ ਕੁ ਪੇਟੀਆਂ ਪੈਕ ਕਰ ਚੁੱਕੇ ਹੋ?
ਜੀ, 1000, 15, 2000 ਤੱਕ ਕਰਤੀ ਜੀ ਹੁਣ ਤੱਕ। ਹਾਂਜੀ, ਬਾਕੀ ਲੱਗੇ ਹੋਏ, ਹੋਰ ਸਮਾਨ ਆ ਰਿਹਾ ਜੀ, ਹੌਲਾ ਹੌਲਾ ਆ ਰਿਹਾ। ਰਾਸ਼ਨ ਪਾਣੀ ਇਕੱਠਾ ਕਰਕੇ ਇਕੱਠੇ ਹੀ ਲੈ ਜਾਵਾਂਗੇ ਟਰੱਕ 'ਚ ਫਿਰ।
ਠੀਕ ਹੈ। ਜਿਹੜੇ ਲੋਕੀ ਇਹ ਵੀਡੀਓ ਦੇਖ ਰਹੇ ਹੋਣਗੇ, ਜੇ ਉਹਨਾਂ ਨੇ ਵੀ ਬਾਈ ਚਾਂਸ ਉਹਨਾਂ ਨੇ ਮਦਦ ਕਰਨੀ ਹੋਵੇ, ਸਮਾਨ ਪਹੁੰਚਾਉਣਾ ਹੋਵੇ, ਤਾਂ ਉਹਨਾਂ ਨੂੰ ਕੀ ਕਹੋਗੇ, ਕਿੱਥੋਂ ਪਹੁੰਚੋ ਤੇ ਕਿੱਥੇ ਸੇਵਾ ਕਰੋ?
ਜੀ, ਨੰਬਰ ਪਾਏ ਹੋਏ ਆ ਜੀ ਗਰੁੱਪਾਂ 'ਚ ਆਪਾਂ ਪਿੰਡਾਂ ਦੇ, ਪਿੰਡ ਕੈਂਵਾਲਾ ਜੀ, ਤਾਂ ਆਪਣੇ ਬੜੇ ਭਾਈਆਂ ਜੀ ਸੰਪਰਕ ਕਰੋ, ਤਾਂ ਉਹਨਾਂ ਨੰਬਰ ਪਾਏ ਹੋਏ ਆ ਗਰੁੱਪਾਂ 'ਚ ਬਾਈ।
ਅੱਛਾ ਜੀ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਦੀ ਕੋਈ ਪ੍ਰੋਬਲਮ ਨਹੀਂ ਆ ਸਕਦੀ। ਇੱਥੇ ਡੱਬੇ ਦੇ ਡੱਬੇ ਪੈਕ ਕਰਕੇ ਰੱਖੇ ਹੋਏ ਆ, ਲੱਗੇ ਹੋਏ ਨੇ ਸਵੇਰ ਦੇ। ਤੇ ਇੱਥੇ ਜਿਹੜੇ ਹਜੇ ਇਹ ਸ਼ੁਰੂਆਤ ਹੈ ਜੀ, ਕੱਲ੍ਹ ਦਾ ਸ਼ੁਰੂ ਕੀਤਾ ਹੋਇਆ।
ਹਾਲੇ ਤਾਂ ਸ਼ੁਰੂਆਤ ਹੈ ਜੀ ਇਹ।
ਦੇਖੋ, ਕੱਲ੍ਹ ਤੋਂ ਲੈ ਕੇ ਅੱਜ ਤੱਕ ਹੀ ਇੰਨਾ ਸਮਾਨ ਪਹੁੰਚ ਚੁੱਕਿਆ। ਮੈਂ ਇਹ ਵੀਰਾਂ ਦਾ ਵੀ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਹ ਸੋਚਿਆ, ਦਿਮਾਗ ਲਗਾਇਆ ਤੇ ਹੁਣ ਪੰਜਾਬ ਦੀ ਮਦਦ ਕਰਨ ਚੱਲੇ ਨੇ। ਅਸੀਂ ਹੋਰ ਵੀ ਇੱਥੇ ਦੂਜੇ ਪਾਸੇ ਜਿਹੜਾ ਹੈਗਾ ਭੈਂਸਾਂ ਦਾ ਜਿਹੜਾ ਚਾਰਾ ਹੈ ਉਹ ਤਿਆਰ ਹੋ ਰਿਹਾ ਹੈ। ਅਸੀਂ ਉੱਥੇ ਵੀ ਉੱਥੇ ਵੀ ਗੱਲ ਕਰਦੇ ਹਾਂ।
ਮੰਗਾਏ ਜੀ ਅਸੀਂ 30 ਕੁਇੰਟਲ ਚਾਰ।
ਤੁਸੀਂ ਮਤਲਬ ਕਿ ਹੋਰ ਕੀ ਕੀ ਮਤਲਬ ਕਿ ਸਮਾਨ ਜਿਹੜਾ ਹੈਗਾ ਕਿ ਲੋਕਾਂ ਤੱਕ ਅਪੀਲ ਕਰੋ ਕਿ ਸਾਡੇ ਤੱਕ ਪਹੁੰਚਾਓ?
ਅਸੀਂ ਜੀ ਰਾਸ਼ਨ, ਦਵਾਈਆਂ ਜੀ ਤੇ ਹੋਰ ਕੱਪੜੇ ਵੀ, ਕੱਪੜੇ, ਜੁੱਤੇ, ਚੱਪਲ ਤੱਕ ਵੀ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਸਾਡਾ। ਤੇ ਅਸੀਂ ਕੱਲ੍ਹ ਹੀ ਸ਼ੁਰੂਆਤ ਕੀਤੀ ਹੈ ਤੇ ਲੋਕ ਜੁੜਦੇ ਜੁੜਦੇ ਜੁੜ ਗਏ। ਅਸੀਂ ਸਾਡੇ ਪਿੰਡ ਦੇ ਤਾਂ ਜੁੜੇ ਆ, ਨੌਜਵਾਨ ਜੁੜੇ ਆ, ਨੌਜਵਾਨ ਵੀਰਾਂ ਨੇ ਇੱਕ WhatsApp group ਬਣਾਇਆ, ਉਹਦੇ ਰਾਹੀਂ, ਫੇਸਬੁੱਕ ਦੇ ਰਾਹੀਂ ਜੁੜ ਗਏ। ਨਾਲ ਦੇ ਪਿੰਡਾਂ ਦੇ ਵੀ ਸਾਨੂੰ ਮਦਦ ਆਉਣੀ ਸ਼ੁਰੂ ਹੋ ਗਈ ਹੈ। ਕਿਸ਼ਨਗੜ੍ਹ ਹੈ, ਸਕੇਤੜੀ ਹੈ ਜੀ, ਨਾਲ ਜੈਂਤੀ ਮਾਜਰੀ ਪਿੰਡ ਹੈ ਜੀ, ਉੱਧਰ ਅੱਗੇ ਮੁੱਲਾਂਪੁਰ ਸਾਈਡ ਤੋਂ ਬੜੇ ਲੋਕ ਜੁੜ ਰਹੇ ਹਨ ਸਾਡੇ ਨਾਲ। ਅਸੀਂ 30 ਕੁਇੰਟਲ ਚਾਰਾ ਜਿਹੜਾ ਹੈ ਉਹ ਆਰਡਰ ਕੀਤਾ, ਅੱਜ ਕੋਲ ਸਾਡੇ ਕੋਲੇ ਪਹੁੰਚ ਜਾਏਗਾ ਜੀ, ਉਹ ਵੀ ਪਸ਼ੂਆਂ ਵਾਸਤੇ ਭੇਜਣਾ ਹੈ ਅਸੀਂ। ਤੇ ਇਹ ਸ਼ੁਰੂਆਤ ਕੀਤੀ ਹੈ ਜੀ, ਹਾਲੇ ਲੋਕ ਜੁੜਦੇ ਜਾ ਰਹੇ ਨੇ ਕਿ ਜਿਵੇਂ ਜਿਵੇਂ ਜਿਹਨੂੰ ਪਤਾ ਲੱਗਦਾ, ਆਪਣੇ ਘਰਾਂ ਤੋਂ ਲੋਕਾਂ ਨੇ ਰਾਸ਼ਨ ਵੀ ਦਿੱਤਾ, ਪੈਸਾ ਵੀ ਦੇ ਰਹੇ ਹੈ, ਹਰ ਤਰ੍ਹਾਂ ਦੀ ਮਦਦ ਹੋ ਰਹੀ ਹੈ ਜੀ।
ਠੀਕ ਹੈ। ਤੇ ਭਾਜੀ, ਤੁਸੀਂ ਇਹ ਬੜਾ ਵੱਡਾ ਕਦਮ ਚੱਕਿਆ ਹੈ ਕਿ ਲੋਕ ਤੁਹਾਡੇ ਨਾਲ ਜੁੜਨ ਤੇ ਇੱਥੋਂ ਪੈਕ ਕਰਕੇ ਤੁਸੀਂ ਲੈ ਕੇ ਜਾਓਗੇ। ਕਦੋਂ ਤੱਕ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਟਰਾਲੀ, ਟਰੱਕ ਜਾਂ ਫਿਰ ਇੱਥੋਂ ਸਮਾਨ ਉੱਥੋਂ ਤੱਕ ਪਹੁੰਚੂਗਾ?
ਇਹ ਜੀ ਸਾਡੀ ਕੋਸ਼ਿਸ਼ ਹੈ ਕੱਲ੍ਹ ਦੀ, ਜੇ ਕੱਲ੍ਹ ਮੌਸਮ ਠੀਕ ਰਹਿੰਦਾ ਔਰ ਉਹ ਨਿਕਲਣਗੇ ਬੰਦੇ ਸਾਡੇ, ਕੱਲ੍ਹ ਤੋਂ ਅਸੀਂ ਸ਼ੁਰੂ ਕਰ ਦਾਂਗੇ ਜੀ। ਕੱਲ੍ਹ ਹੀ ਤਾਂ, ਪਰਸੋਂ ਤਾਂ ਪੱਕਾ ਹੀ ਹੈ ਜੀ। ਪਰਸੋਂ ਤੋਂ ਸਾਡੇ ਬੰਦੇ ਜਾਣੇ ਇੱਥੋਂ ਸ਼ੁਰੂ ਹੋ ਜਾਣਗੇ, ਦੋ ਦੋ ਟਰਾਲੀਆਂ, ਚਾਰ ਟਰਾਲੀਆਂ, ਜੋ ਵੀ ਜਿੰਨਾ ਵੀ ਹੋਏਗਾ ਅਸੀਂ ਕਰ ਰਹੇ ਹਾਂ। ਤੇ ਚੱਲਦਾ ਰਹਿਣਾ ਜੀ ਕੰਮ ਇਹ, ਜਿੰਨਾ ਹੋ ਸਕੇਗਾ ਪ੍ਰਮਾਤਮਾ ਦੀ ਮਰਜ਼ੀ ਨਾਲ ਚੱਲਦਾ ਰਹਿਣਗਾ। ਲੋਕ ਸਾਰੇ ਸਹਿਯੋਗ ਕਰ ਰਹੇ ਹੈ ਜੀ ਸਾਨੂੰ।
ਠੀਕ ਹੈ। ਤੇ ਹੋਰ ਵੀ ਸਾਡੇ ਨਾਲ ਵੀਰ ਮੌਜੂਦ ਨੇ। ਵੀਰ ਜੀ।
ਹਾਂਜੀ, ਹਾਂਜੀ।
ਵੀਰ ਜੀ, ਤੁਸੀਂ ਇਹ ਦੱਸੋ ਕਿ ਤੁਸੀਂ ਵੀ ਨਾਲ ਕਦੋਂ ਤੋਂ ਲੱਗੇ ਹੋਏ ਹੋ?
ਵੀਰ, ਮੈਂ 2024 ਚ ਕੈਂਮ ਵਾਲੇ ਆਇਆ ਸੀ। ਮੈਂ ਹਰਿਆਣੇ ਤੋਂ, ਡਿਸਟ੍ਰਿਕਟ ਹਿਸਾਰ, ਪਿੰਡ ਸੁਰੇਵਾਲਾ। ਮੈਂ ਬੇਨਤੀ ਕਰਦਾ ਕਿ ਭਾਈ ਹਰਿਆਣਾ ਵਾਲਿਆਂ ਨੂੰ ਵੀ ਕਿ ਹਰਿਆਣਾ ਪੰਜਾਬ ਤੋਂ ਹੀ ਨਿਕਲਿਆ, ਵੀ ਜਿੰਨੀ ਹੋ ਸਕੇ ਉਨੀ ਮਦਦ ਕਰਨੀ ਚਾਹੀਦੀ। ਵਕਤ ਪਤਾ ਨਹੀਂ ਕਿਸ 'ਤੇ ਪੜਦੇ ਵੀਰ।
ਨਹੀਂ, ਹਰਿਆਣੇ ਦੇ ਲੋਕ ਵੀ ਉੱਥੇ ਪਹੁੰਚ ਰਹੇ ਨੇ ਪਿੰਡ।
ਹਾਂ, ਬਿਲਕੁਲ ਪਹੁੰਚ ਰਹੇ।
ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਜੀ ਉੱਥੇ ਲੋਕਾਂ 'ਚ, ਲੇਕਿਨ ਅਸੀਂ ਇਹ ਗੱਲ ਅਸੀਂ ਮੰਨੀ ਹੈ ਕਿ ਪੰਜਾਬ ਦੇ ਵਿੱਚ ਪ੍ਰੋਬਲਮ ਆਈ ਹੈ, ਜੇ ਪੰਜਾਬ ਖੜ੍ਹਾ ਹੁੰਦਾ ਹੈ ਤੇ ਬਾਕੀ ਵੀ ਪੰਜਾਬ ਦੇ ਲਈ ਖੜ੍ਹੇ ਹੋਣਗੇ, ਕਿਉਂਕਿ ਉਹਨਾਂ ਨੇ ਸਾਰਿਆਂ ਲਈ ਕੀਤਾ ਹੈ ਤੇ ਫਿਰ ਪੰਜਾਬ ਲਈ ਵੀ ਕੋਈ ਨਾ ਕੋਈ ਕਰੂਗਾ। ਭਾਜੀ, ਹੋਰ ਕੀ ਕਹਿਣਾ ਚਾਹੁੰਦੇ ਹੋ? ਇੱਥੋਂ ਕਿਹੜਾ ਕਿਹੜਾ ਸਮਾਨ ਤੁਸੀਂ ਇੱਥੋਂ ਪਹੁੰਚਾ ਰਹੇ ਹੋ?
ਵੀਰੇ, ਜਿੰਨਾ ਹੋ ਸਕਾ ਸਾਰਾ ਸਮਾਨ ਪੁਗਾਉਂਦੇ ਆ, ਮੈਡੀਕਲ ਕਾ, ਖਾਣੇ ਪੀਣੇ ਕਾ, ਡੰਗਰਾਂ ਕਾ, ਜਿੰਨਾ ਵੀ ਰਾਸ਼ਨ ਹੋਊਗਾ ਅਸੀਂ ਪੁਗਾਵਾਂਗੇ। ਜਦੋਂ ਤੱਕ ਇਹ ਚੱਲੂਗੀ ਤਾਂ ਸੇਵਾ ਅਸੀਂ ਕਰਾਂਗੇ, ਕਿਉਂਕਿ ਮਾਲਕ ਨੇ ਦਿੱਤਾ ਹੋਇਆ ਭਾਈ।
ਸੇਵਾ ਕਰਦੇ ਰਹੋਗੇ ਤਾਂ ਹੀ ਅੱਗੇ ਹੋ ਸਕਦਾ ਕਿ ਜਿੰਨਾ ਤੁਸੀਂ ਸੇਵਾ ਕਰ ਰਹੇ ਹੋ ਉਸ ਤੋਂ ਡਬਲ ਜਾਂ ਫਿਰ ਟ੍ਰਿਪਲ ਤੁਹਾਨੂੰ ਮਾਲਕ ਦੇਵੇ। ਅਸੀਂ ਹੋਰ ਵੀ ਤੁਹਾਨੂੰ ਅੱਗੇ ਵੀਡੀਓ ਦਿਖਾਉਂਦੇ ਕਿ ਦੇਖੋ ਕਿਵੇਂ ਜਿਹੜੇ ਡੰਗਰ ਨੇ, ਜਿਹੜੇ ਭੈਂਸਾਂ ਨੇ, ਉਹਨਾਂ ਵਾਸਤੇ ਜਿਹੜਾ ਚਾਰਾ ਪੈਕ ਕਰਕੇ ਅੱਗੇ ਆ ਪੈਕ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਅੱਗੇ ਲੈ ਕੇ ਜਾ। ਦੇਖੋ ਜੀ, ਜਿਹੜੇ ਨੌਜਵਾਨ ਸੇਵਾ ਕਰ ਰਹੇ ਉਹਨਾਂ ਵਾਸਤੇ ਚਾਹ ਲੰਗਰ ਦੀ ਵੀ ਇੱਥੇ ਪੂਰਾ ਪ੍ਰਬੰਧ ਹੈ ਤਾਂ ਕਿ ਜਿਹੜੇ ਨੌਜਵਾਨ ਹੈ ਉਹ ਵੀ ਪਿੱਛੇ ਨਾ ਹਟਣ, ਠੀਕ ਹੈ। ਤੇ ਆਹ ਦੇਖੋ ਜੀ ਤੁਸੀਂ ਬੋਰੀਆਂ ਦੀ, ਆਹ ਦੇਖੋ ਜੀ, ਬੋਰੀਆਂ ਦੀ ਬੋਰੀਆਂ ਪੈਕ ਕਰਕੇ ਇਹਨਾਂ ਨੇ ਚਾਰਾ ਜਿਹੜਾ ਰੱਖਿਆ। ਭਾਈ, ਆਹ ਜਿਹੜਾ ਬੋਰੀਆਂ ਦੇ ਵਿੱਚ ਸਮਾਨ ਹੈ, ਆਹ ਕੀ ਚੀਜ਼ ਹੈ ਇਹ ਜਿਹੜਾ ਤੁਸੀਂ ਪੈਕ ਕਰ ਰਹੇ ਹੋ?
ਇਹ ਮੈਸਾਂ ਲਈ ਚੋਕਰ ਕਰਿਆ ਜੀ। ਵੀ ਉੱਥੇ ਡੰਗਰ ਵਿਚਾਰੇ ਜਿਹੜੇ ਭੁੱਖੇ ਆ ਪਾਣੀ ਕੇ ਕਾਰਨ, ਉੱਥੇ ਬਾੜ੍ਹ ਆ ਰੱਖੀ ਹੈ, ਇਸਕੇ ਕਾਰਨ ਉੱਥੇ ਜੋ ਵੀ ਹੈ ਚਰੀ ਚੁਰੀ उनके पास है नहीं है, ਤੂੜੀ ਨਹੀਂ ਹੈ, उसका ਇੰਤਜ਼ਾਮ ਕਰਕੇ ਇਹ ਕਰ ਰਹੇ ਹਾਂ ਜੀ। ਹੋਰ ਵੀ ਪਿੰਡ ਤੋਂ ਟਰਾਲੀਆਂ ਆ ਰਹੀਆਂ ਜੀ। ਅਸੀਂ ਫੋਨ ਕੀਤਾ ਸਾਨੂੰ ਉਹਨਾਂ ਨੇ ਕਿ ਅਸੀਂ ਤੂੜੀ ਪਹੁੰਚਾ ਦੇ ਹਾਂ, ਬਾਕੀ ਬਾਕੀ ਹੋਰ ਸਮਾਨ ਵੀ ਪਹੁੰਚਾ ਰਹੇ। ਤੁਹਾਡੇ ਸਾਹਮਣੇ ਅੰਦਰ ਵੀ ਸਮਾਨ ਦੇਖਿਆ, ਪੂਰਾ ਸਾਰਾ ਸਮਾਨ ਆ ਗਿਆ ਜੀ। ਆਟਾ ਵੀ ਪਹੁੰਚਾ ਦੇ ਲੋਕਾਂ ਨੇ, ਪਾਣੀ, ਬਿਸਕੁਟ, ਬਾਕੀ ਹੋਰ ਪਿੰਡ ਵੀ ਸਾਥ ਦੇ ਰਹੇ ਆ। ਫੋਨ ਆਇਆ ਜੀ ਕਿ ਅਸੀਂ ਕੌਂਸਲ ਤੋਂ ਵੀ ਫੋਨ ਆਇਆ ਮੈਨੂੰ ਹੁਣੀ ਕਿ ਬਈ ਅਸੀਂ ਕੈਂਪ ਵਾਲਾ ਕਿੱਥੇ ਸਮਾਨ ਪਹੁੰਚਾਉਣਾ। ਮੈਂ ਜੀ ਕੈਂਪ ਵਾਲਾ ਲੱਖ ਦਾਤਾ ਲਾਲਾਂ ਵਾਲੇ ਪੀਰ ਕੋਲ ਪਹੁੰਚਾਉਣ ਦੀ ਕਿਰਪਾ ਕਰੋ। ਹੋਰ ਪਿੰਡਾਂ ਤੋਂ ਮੈਨੂੰ ਖੇੜਿਆਂ ਵਾਲੀ ਗਿਆ ਪਤਾ ਜੀ, ਮੈਂ ਕੋਈ ਉੱਧਰ, ਉਹਨਾਂ ਨੇ ਮੈਨੂੰ ਫੋਨ ਕੀਤਾ ਬਈ ਹਾਂਜੀ ਕੀ, ਮੈਂ ਕਿਹਾ ਜੀ ਉੱਥੇ ਆ ਕੇ ਆਪਣਾ ਲੱਖ ਦਾਤਾ ਲਾਲਾਂ ਵਾਲੇ ਪੀਰ ਤੇ ਆ ਕੇ ਸਮਾਨ ਪਹੁੰਚਾਓ। ਉਹ ਕਹਾ ਜੋ ਵੀ ਸਾਨੂੰ ਲੋੜ ਆ ਸਾਨੂੰ ਫੋਨ ਕਰੋ। ਅਸੀਂ ਉਹਨਾਂ ਨੂੰ ਫੋਨ ਕੀਤਾ ਕੱਲ੍ਹ, ਉਹ ਕਹਿ ਰਹੇ ਸੀ ਵੀ ਟਰੈਕਟਰ ਵੀ ਲੈ ਕੇ ਆਉਂਗੇ, ਜੋ ਵੀ ਕੋਈ ਹੋਰ ਸੇਵਾ ਦਾ ਦੱਸਿਓ। ਫਿਰ ਆਪਾਂ ਉਹਨਾਂ ਨੂੰ ਦੱਸਿਆ ਵੀ ਬਿਸਕੁਟ, ਨਮਕੀਨ, ਜੋ ਵੀ ਸੁੱਕਾ ਸਮਾਨ ਆ ਵੀ ਇਹ ਲੈ ਕੇ ਜ਼ਰੂਰ ਪਹੁੰਚੋ ਜੀ। ਉਹ ਕਹਿ ਰਹੇ ਸੀ ਜ਼ਰੂਰ ਪਹੁੰਚਾਂਗੇ ਜੀ। ਸਾਡੇ ਲਾਗ ਦੇ ਜਿਹੜੇ ਚੰਡੀਗੜ੍ਹ ਦੇ 22 ਪਿੰਡ ਆ, ਪੂਰਾ ਸਾਥ ਦੇ ਰਹੇ ਆ ਜੀ।
ਮੈਂ ਇੱਕ ਅਪੀਲ ਕਰਨਾ ਚਾਹੁੰਦਾ ਹਾਂ ਪੰਜਾਬ ਦੇ ਉਹ ਲੋਕਾਂ ਨੂੰ ਜਿਹੜੇ ਉੱਥੇ ਰਹਿ ਕੇ ਉੱਥੇ ਸੇਵਾ ਕਰ ਰਹੇ ਨੇ ਕਿ ਪਿੱਛੋਂ ਸਾਡੇ ਬਾਈ ਨੌਜਵਾਨ ਵੀਰਾਂ ਦੀ ਫੁੱਲ ਸਪੋਰਟ ਹੈ। ਇੱਥੋਂ ਸਮਾਨ ਦੀ ਕਮੀ ਨਹੀਂ ਆਉਣ ਦੇਵਾਂਗੇ, ਲੇਕਿਨ ਉੱਥੇ ਤੁਸੀਂ ਆਪਣਾ ਮਤਲਬ ਕਿ ਜਿਹੜਾ ਸਮਾਨ ਹੈ ਉਹ ਸਹੀ ਹੱਥਾਂ ਦੇ ਵਿੱਚ ਪਹੁੰਚਾਉਣੀ ਤੁਹਾਡੀ ਜ਼ਿੰਮੇਵਾਰੀ ਹੈ। ਇੱਥੋਂ ਭਾਜੀ, ਇੱਥੋਂ ਕੋਈ ਪ੍ਰੋਬਲਮ ਨਹੀਂ ਆਊਗੀ?
ਨਹੀਂ, ਇੱਥੋਂ ਸਾਡੇ ਕੋਲ ਕੋਈ ਪ੍ਰੋਬਲਮ ਨਹੀਂ ਹੈ ਜੀ, ਕੋਈ ਦਿੱਕਤ ਨਹੀਂ ਆਊਗੀ ਜੀ। ਅਗਰ ਉਹ ਉੱਥੇ ਦੇ ਲੋਕ ਪੰਜਾਬ ਦੇ ਜਿੱਥੇ ਅਸੀਂ ਜਾ ਰਹੇ ਹਾਂ, ਅਗਰ ਸਾਡੀ ਉਹ ਫੁੱਲ ਸਪੋਰਟ ਕਰਨਗੇ ਤਾਂ ਅਸੀਂ ਉਹਨਾਂ ਨਾਲ ਹਮੇਸ਼ਾ ਖੜਾ ਰਹਾਂਗੇ ਜੀ, ਜਦੋਂ ਤੱਕ ਇਹ ਕਲੀਅਰ ਨਹੀਂ ਹੁੰਦਾ ਜੀ।
ਇੱਕ ਦਿਨ ਦਾ ਕੰਮ ਨਹੀਂ ਹੈ ਜੀ ਇਹ। ਮੈਂ ਮੋਸਟਲੀ ਇੱਕ ਸਾਲ ਦਾ ਆਪਾਂ ਨੇ ਸੋਚਿਆ ਹੋਇਆ, ਜਿਹੜੇ ਮੁੰਡੇ ਖੜੇ ਨੇ ਆਪਣੇ ਪਿੰਡ ਦੇ, ਇੱਕ ਸਾਲ ਤੱਕ ਆਪਾਂ ਨੇ ਜ਼ਿੰਮੇਵਾਰੀ ਲਈ ਹੋਈ ਹੈ ਵੀ ਜਦ ਤੱਕ ਪੰਜਾਬ ਦੇ ਹਾਲਾਤ ਸੈੱਟ ਨਹੀਂ ਹੋ ਜਾਂਦੇ ਨੇ, ਬਿਲਕੁਲ ਇਕੁਅਲ ਨਹੀਂ ਹੋ ਜਾਂਦੇ, ਜਦ ਤੱਕ ਆਪਾਂ ਨੇ ਇਹ ਕੰਮ ਕਰਕੇ ਰੱਖਣਾ ਹੈ, ਖਿੱਚ ਕੇ ਰੱਖਣਾ ਹੈ।
ਸਹੀ ਗੱਲ ਹੈ ਤੁਹਾਡੀ। ਜਦੋਂ ਹਜੇ ਤਾਂ ਹੜ੍ਹ ਆਇਆ ਹੋਇਆ, ਪਾਣੀ ਉੱਪਰ ਲੈਵਲ, ਮਤਲਬ ਕਿ ਜਿਹਨਾਂ ਦੇ ਤਿੰਨ ਤਿੰਨ ਫਲੋਰ ਹੈ, ਤਿੰਨਾਂ ਤੱਕ ਪਾਣੀ ਪੁੱਜਿਆ ਹੋਇਆ। ਜਦੋਂ ਪਾਣੀ ਨੀਚੇ ਆਊਗਾ ਤਾਂ ਘਰਾਂ ਦੇ ਹਾਲਾਤ, ਅਸਲੀ ਜ਼ਰੂਰਤ ਜਿਹੜੀ ਉਦੋਂ ਪਊਗੀ।
ਨੈਕਸਟ ਲੈਵਲ ਆਪਣਾ ਬਈ ਮੱਛਰਦਾਨੀ ਦਾ, ਮੈਡੀਕਲ ਦਾ ਸੋਚਿਆ ਹੋਇਆ ਵੀ ਆਪਾਂ ਨੇ, ਕਿਉਂਕਿ ਜਦ ਉੱਥੇ ਮਹਾਮਾਰੀ ਪਈ ਆ, ਗੰਦਗੀ ਆਈ ਆ, ਤਾਂ ਉੱਥੇ ਆਪਾਂ ਨੂੰ ਪਤਾ ਹੀ ਮੱਛਰ ਤਾਂ ਹੋਊਗਾ ਹੀ ਆ ਨਾ, ਡੇਂਗੂ ਵਗੈਰਾ ਹੋਰ ਹੈ ਨਾ। ਆਪਾਂ ਨੇ ਪੂਰਾ ਪ੍ਰਬੰਧ ਰੱਖਿਆ, ਇੱਕ ਸਾਲ ਦਾ ਟਾਰਗੇਟ ਰੱਖਿਆ ਹੋਇਆ ਆਪਾਂ ਨੇ। ਜਿਹੜੇ ਆਪਣੇ ਬਾਈ ਖੜੇ ਨੇ ਸਾਰੇ, ਆਹ ਸਾਰੇ ਵਿਹਲੇ ਨੇ, ਸਾਰੇ ਇਸੇ ਕੰਮ ਦੇ ਜੁਟੇ ਹੋਏ ਨੇ।
ਠੀਕ ਹੈ।
ਭਾਜੀ, ਵਿਹਲੇ ਨਹੀਂ ਹੋ ਤੁਸੀਂ, ਜਿਹੜੇ ਬੰਦੇ ਕੰਮ ਕਰਦੇ ਉਹਦੇ ਨਾਲੋਂ ਤੁਸੀਂ ਦੁੱਗਣਾ ਕੰਮ ਕਰ ਰਹੇ ਹੋ।
ਭਾਜੀ, ਧੰਨਵਾਦ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਬਸ ਲੱਗੇ ਹੋਏ ਆ ਜੀ।
ਠੀਕ ਹੈ, ਦੇਖੋ ਜੀ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵਿਹਲੇ ਹੋ, ਲੇਕਿਨ ਫਿਰ ਵੀ ਸਮਾਨ ਦੇਖ ਲਓ ਤਾਂ ਉਹ ਕਿੰਨਾ ਹੈ, ਵਿਹਲੇ ਰਹਿ ਕੇ ਵੀ।
ਬਸ ਵਾਹਿਗੁਰੂ ਦੀ ਕਿਰਪਾ ਕਹਿ ਰਿਹਾ ਜੀ, ਆਪਣੇ ਕੋਲ ਕੁਝ ਨਹੀਂ ਹੈ ਜੀ, ਉਸੀ ਦੀ ਮਰਜ਼ੀ ਨਾਲ ਹੋ ਰਿਹਾ ਜੀ ਜੋ ਵੀ ਹੋ ਰਿਹਾ ਜੀ। ਬਸ ਆਪਾਂ ਨੇ ਇੱਕ ਕਦਮ ਚੱਕਿਆ ਜੀ, ਬਸ ਕੀ ਸਾਰਾ ਪਿੰਡ ਏਰੀਆ ਆਪਣਾ ਨਾਲ ਖੜ ਗਿਆ ਜੀ ਆ ਕੇ। ਹਾਲੀ ਹੋਰ ਗੱਡੀਆਂ ਬਹੁਤ ਆ ਰਹੀਆਂ, ਸ਼ਾਮੀ ਮਤਲਬ ਫੋਨ ਆ ਰਹੇ ਮੁੰਡਿਆਂ ਦੇ ਵੀ ਸ਼ਾਮ ਨੂੰ ਆ ਰਹੇ ਆ ਗੱਡੀਆਂ ਲੈ ਕੇ, ਨਾਲ ਨਾਲ ਪਿੰਡ ਦੇ ਜਿਹੜੇ 22-23 ਪਿੰਡ ਆ ਨਾ ਆਪਣੇ, ਸਾਰੇ ਆ ਰਹੇ ਆ ਜੀ। ਹਿਮਾਚਲ ਤੋਂ ਵੀ ਆ ਰਹੇ ਆ ਜੀ, ਇੱਧਰ ਬੱਦੀ ਹੋ ਗਿਆ, ਸਾਰਾ ਏਰੀਆ ਆਪਣੇ ਨਾਲ ਹੋਇਆ।
ਆ ਦੇਖੋ ਜੀ, ਤੁਹਾਡੇ ਸਾਹਮਣੇ ਹੈ ਸਾਰਾ ਕੁਝ। ਕਈ ਲੋਕਾਂ ਨੂੰ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ, ਕਈ ਫੇਕ ਵੀ ਅੱਜ ਕੱਲ੍ਹ ਫੇਕ ਵੀ ਆਪਣੇ ਬਾਰਕੋਡ ਲਗਾ ਰਹੇ ਨੇ ਕਿ ਸਾਨੂੰ ਪੇਮੈਂਟ ਕਰੋ, ਸਾਨੂੰ ਪੇਮੈਂਟ ਕਰੋ। ਤੁਹਾਨੂੰ ਅਸੀਂ ਹਾਲਾਤ ਦਿਖਾ ਰਹੇ ਨੇ ਕਿ ਇਹ ਹੈ ਅਸਲੀਅਤ। ਅਸਲੀਅਤ ਇਹ ਹੈ ਕਿ ਆਪਣੇ ਹੱਥਾਂ ਦੇ ਨਾਲ ਚੀਜ਼ਾਂ ਪੈਕ ਕਰਕੇ ਸਾਰਾ, ਮਤਲਬ ਕਿ ਭੈਂਸਾਂ ਦਾ, ਜਿਹੜੇ ਵੀ ਜੀਵ ਜੰਤੂ ਹੈ, ਸਾਰਿਆਂ ਦਾ ਇਹ ਰਾਸ਼ਨ ਪਾਣੀ ਜਾਂ ਫਿਰ ਮੱਝਾਂ ਦਾ ਚਾਰਾ, ਡੰਗਰਾਂ ਦਾ ਚਾਰਾ, ਸਾਰਾ ਕੁਝ ਇਕੱਠਾ ਕਰਕੇ ਇੱਥੋਂ ਭੇਜ ਰਹੇ ਨੇ। ਇਹ ਲਾਈਵ ਤਸਵੀਰਾਂ ਹੈ ਕੈਂਮ ਵਾਲਾ ਤੋਂ। ਇਹ ਦੇਖ ਸਕਦੇ ਹੋ ਤੁਸੀਂ, ਜਿੰਨਾ ਸਮਾਨ ਉੱਥੇ ਪਹੁੰਚਾਇਆ ਉਨਾ ਹੀ ਸਮਾਨ ਇਹ 2 ਦਿਨਾਂ ਦੀ ਹੈ। ਇਹ 2 ਦਿਨ ਦੇ ਵਿੱਚ ਇਹਨਾਂ ਨੇ ਇੰਨਾ ਸਮਾਨ ਕੀਤਾ ਹੈ ਤਾਂ ਕਹਿੰਦੇ ਹੋਰ ਵੀ ਆਪਣੇ ਸਮਾਨ ਲੈ ਕੇ ਲੋਕ ਪਹੁੰਚ ਰਹੇ ਨੇ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਜੇ ਕੋਈ ਸੇਵਾ ਕਰਨਾ ਚਾਹੁੰਦਾ ਹੈ ਤੇ ਇੱਥੇ ਤੁਸੀਂ ਕਰ ਸਕਦੇ ਹੋ। ਇਹ ਬਿਲਕੁਲ ਰੀਅਲ ਹੈ। ਭਾਜੀ, ਮੈਨੂੰ ਇਹ ਗੱਲ ਦੱਸੋ ਕਿ ਜੇ ਕਿਸੇ ਨੇ ਤੁਹਾਨੂੰ ਸੰਪਰਕ ਕਰਨਾ ਹੋਵੇ ਜਾਂ ਇੱਥੇ ਸਮਾਨ ਪਹੁੰਚਾਉਣਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਹੈਲਪ ਕਰਨੀ ਹੋਵੇ ਤਾਂ ਕਿਸ ਨੰਬਰ ਤੇ ਸੰਪਰਕ ਕਰਨ?
ਭਾਜੀ, ਆਪਣਾ ਨੰਬਰ ਹੈ 9878500822। ਮੈਂ ਦੁਬਾਰਾ ਰਿਪੀਟ ਕਰ ਦਿੰਦਾ, 9878500822। ਤੇ ਦੂਜਾ ਨੰਬਰ ਹੈ ਕੰਟੈਕਟ 9988648989, 9988648989। ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਇੱਕ ਵਾਰ ਡਿਟੇਲ ਦੇ ਵਿੱਚ ਐਡਰੈਸ ਵੀ ਦੱਸ ਦਿਓ ਕਿ ਜਿਹੜੀ ਇਹ ਜਗ੍ਹਾ ਨੇ।
ਐਡਰੈਸ ਹੈ ਜੀ ਪਿੰਡ ਕੈਂਵਾਲਾ, UT Chandigarh, near Sukhna Lake back side, Lakhdata ਪੀਰ ਦਾ ਮੰਦਿਰ ਹੈ, ਨੀਅਰ ਗੌਰਮਿੰਟ ਸਕੂਲ। ਇੱਥੇ ਤੁਸੀਂ ਆ ਕੇ ਕੋਈ ਵੀ ਤੁਸੀਂ ਸੇਵਾ ਦੇਣੀ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਜੀ, ਇੱਕ ਚੀਜ਼ ਹੋਰ ਦੇਖੀ ਅਸੀਂ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਵਿੱਚ, ਜਿੱਦਾਂ ਬਾਹਰ ਹੁੰਦਾ ਹੈ ਕਿ ਭੇਦਭਾਵ ਬਹੁਤ ਕਰਦੇ ਨੇ ਇੱਥੇ, ਲੇਕਿਨ ਹਰ ਇੱਕ ਭਾਜੀ, ਹਰ ਇੱਕ ਵਰਗ ਦੇ ਲੋਕ ਇੱਥੇ ਤੁਹਾਡੇ ਨਾਲ ਜੁੜੇ ਹੋਏ ਨੇ, ਹਨਾ?
ਹਾਂਜੀ ਹਾਂਜੀ, ਸਾਡੇ ਨਾਲ ਸਾਰੇ ਤਰ੍ਹਾਂ ਦੇ ਲੋਕ ਜੁੜੇ ਹੋਏ ਆ ਜੀ। ਜਿਵੇਂ ਲਾਗਵਾਸ ਦੇ ਪਿੰਡਾਂ ਦੇ ਲਾ ਲਓ, ਬੱਚੇ ਲਾ ਲਓ, ਬਜ਼ੁਰਗ ਵੀ, ਸਾਨੂੰ ਇਹਨਾਂ ਦੇ ਫੋਨ ਆ ਰਹੇ ਆ ਕਿ ਤੁਸੀਂ ਚਲੋ। ਜਿਹੜੇ ਕੁਝ ਐਸੇ ਲੋਕ ਵੀ ਸਾਡੇ ਨਾਲ ਜੁੜ ਗਏ ਗੁਪਤੀ, ਜਿਹੜੇ ਦਾਨ ਕਰਨਾ ਚਾਹੁੰਦੇ ਨੇ। ਜਿਵੇਂ ਸਾਡੇ ਕੋਲ 51-51 ਹਜ਼ਾਰ ਰੁਪਏ ਵੀ ਦਾਨ ਕੀਤਾ, ਉਹ ਕਹਿੰਦੇ ਤੁਸੀਂ ਪੈਸਿਆਂ ਦਾ ਟੈਨਸ਼ਨ ਨਹੀਂ ਲੈਣੀ, ਪਰ ਤੁਸੀਂ ਇਸ ਕੰਮ ਤੇ ਲੱਗੇ ਰਹੋ, ਅਸੀਂ ਤੁਹਾਡੇ ਨਾਲ ਆ ਜੀ।
ਠੀਕ ਹੈ, ਇਹ ਸਾਰਾ ਪੈਸਾ ਜਿਹੜਾ ਹੈਗਾ ਹੜ੍ਹ ਪੀੜਤਾਂ ਦੇ ਲਈ ਲੱਗੂਗਾ?
ਸਾਰਾ ਜਿੰਨਾ ਵੀ ਲੱਗੂਗਾ ਜੀ, ਸਾਰਾ ਉਹਨਾਂ ਵਾਸਤੇ ਹੀ ਲੱਗੂਗਾ ਜੀ। ਜਦੋਂ ਤੱਕ ਇਹ ਸਾਰਾ ਕੁਝ ਠੀਕ ਨਹੀਂ ਹੋ ਜਾਂਦਾ, ਸਾਡੇ ਪੰਜਾਬੀ ਵੀਰ, ਅਸੀਂ ਜੋ ਵੀ ਸਾਡੇ ਕੋਲ ਕਰਾਂਗੇ, ਜੋ ਵੀ ਸਾਨੂੰ ਕੁਝ ਦੇ ਰਿਹਾ, ਅਸੀਂ ਸਾਰਾ ਕੁਝ ਉਹਨਾਂ ਦੇ ਪਿੱਛੇ ਹੀ ਲਾਵਾਂਗੇ ਜੀ। ਇਹੀ ਸਾਡੀ ਕੋਸ਼ਿਸ਼ ਹੈ ਜੀ।